ਉੱਠੋ ਜੀ ਤੁਹਾਡੀ ਜਾਨ, ਉੱਠੋ ਜੀ ਤੁਹਾਡੀ ਜਾਨ, ਗੁੱਡ ਮਾਰਨਿੰਗ ਕਹਿੰਦੀ ਆ, ਨੀ ਉਹ ਵੀ ਕੱਢਣੀ ਆ ਜਿਹੜੀ ਜਾਨ ਬਾਕੀ ਰਹਿੰਦੀ ਆ। ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਆ। ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਕਾਸ਼ ਦੀਆਂ ਗੱਲਾਂ ਦਾ ਸ਼ੁਦਾਈ।
ਸਾਡੇ ਤਾਂ ਚਾਹਨਾ ਹੀ ਸਭ ਤੋਂ ਵੱਡੀ ਇੱਛਾ ਇਹ ਹੁੰਦੀ ਆ, ਯਾਰ ਪੜ੍ਹ ਪੁੜ੍ਹ ਕੇ ਨਾ ਕਿਤੇ ਨੌਕਰੀ ਲੱਗ ਜਾ। ਖਾਸ ਤੌਰ ਤੇ ਜੇ ਬੰਦਾ ਮਾਸਟਰ ਲੱਗ ਗਿਆ ਨਾ, ਤਾਂ ਕਹਿੰਦੇ ਸੀ ਯਾਰ ਇਹ ਤਾਂ ਸਵਰਗਾਂ 'ਚ ਚਲਾ ਗਿਆ।
ਸਹੀ ਸਹੀ।
ਤੁਸੀਂ ਉਹ ਸਵਰਗ ਰੂਪੀ ਨੌਕਰੀ ਛੱਡਣ ਦਾ ਫੈਸਲਾ ਕਿਵੇਂ ਕਰਦੇ ਹੋ?
ਘਰਦਿਆਂ ਨੂੰ ਇਹ ਸੀਗਾ ਕਿ ਕਿਤੇ ਗਾਉਣ ਨਾ ਲੱਗ ਜੇ। ਹਾਰਮੋਨੀਅਮ ਚੱਕ ਕੇ ਇੱਕ ਢੋਲਕ ਵਾਲਾ, ਇੱਕ ਤੀਜਾ ਮੈਂ, ਜਦੋਂ ਅਸੀਂ ਐਂਟਰ ਕੀਤੇ ਘਰੇ, ਮੰਮੀ ਕਹਿੰਦੇ ਇਹਨੂੰ ਤਾਂ ਨਹੀਂ ਰਿਸ਼ਤਾ ਕਰਨਾ ਕਿਸੇ ਨੇ।
ਮੇਰੇ ਖਿਆਲ ਜਿਹੜਾ ਤੁਹਾਨੂੰ ਹਿੱਟ ਮਿਲਿਆ ਉਹ ਗੁੱਡ ਮਾਰਨਿੰਗ ਗਾਣੇ ਤੋਂ ਮਿਲਿਆ, ਜਦੋਂ ਮਿਸ ਪੂਜਾ ਹੋਰਾਂ ਨਾਲ।
ਉਹ ਗੁੱਡ ਮਾਰਨਿੰਗ। ਅੱਛਾ, ਉਹ ਨੌਕਰੀ ਜਿਹੜਾ ਛੱਡਣ ਦਾ ਕਿਵੇਂ ਬਣਦਾ ਜੀ?
ਹੂੰ।
ਮਤਲਬ ਮੈਂ ਪਹਿਲਾਂ JBT post ਤੇ ਸੀਗਾ ਜੀ।
ਅੱਛਾ।
ਉਹ ਬੜਾ ਇੱਕ ਸੋਹਣਾ ਮਾਹੌਲ ਹੁੰਦਾ ਹੈ ਨਾ, ਦਿਲ ਬੜਾ ਲੱਗਦਾ ਸਕੂਲ।
ਹਾਂ।
ਫਿਰ ਮੇਰੀ ਹੋ ਗਈ ਪ੍ਰਮੋਸ਼ਨ ਜੀ, ਮੈਂ ਠੀਕਰੀ ਵਾਲੇ ਚਲਾ ਗਿਆ ਬਰਨਾਲੇ ਦੇ ਕੋਲ, ਬੜਾ ਵੱਡਾ ਸਕੂਲ।
ਹਾਂ। ਅੱਛਾ।
ਹੁਣ ਬਠਿੰਡੇ ਤੋਂ ਉਹ ਸੀਗਾ ਜੀ 73 ਕਿਲੋਮੀਟਰ ਸਾਡੇ ਘਰ ਤੋਂ, ਮੇਰੇ ਐਗਜ਼ੈਕਟਲੀ ਯਾਦ ਆ।
ਅੱਛਾ।
ਮਰੂਤੀ ਹੁੰਦੀ ਸੀ ਉਦੋਂ ਹੈ ਨਾ, ਉਹ ਵਿਦਆਊਟ ਏਸੀ ਹੁੰਦੀ ਸੀ। ਗਰਮੀ ਵਿੱਚ ਮੈਨੂੰ ਪਤਾ ਵੀ ਮੈਂ ਸ਼ਰਟ ਲਾਹ ਕੇ ਵੀ ਬਹਿ ਜਾਂਦਾ ਸੀ, ਇਕੱਲੀ ਬਨੈਣ 'ਚ ਹੀ ਆਉਂਦਾ ਸੀ, ਇੰਨੀ ਗਰਮੀ ਲੱਗਦੀ ਸੀ।
ਠੀਕ ਹੈ।
ਅੱਛਾ, ਬੱਸ 'ਤੇ ਉਦੋਂ ਚੜ੍ਹ ਨਹੀਂ ਸਕਦੇ, ਥੋੜ੍ਹੀ ਥੋੜ੍ਹੀ ਪਛਾਣ ਜਿਹੀ ਬਣ ਗਈ ਸੀਗੀ।
ਹਾਂਜੀ।
ਉਹ ਮਤਲਬ ਮੈਂ ਫੈਡ ਅਪ ਹੀ ਇੰਨਾ ਹੋ ਗਿਆ ਅਖੀਰ 'ਤੇ ਆ ਕੇ। ਫਿਰ ਮੈਂ ਵਿਦਆਊਟ ਪੇ ਛੁੱਟੀ ਲੈਣ ਦੀ ਕੋਸ਼ਿਸ਼ ਵੀ ਕੀਤੀ ਵੀ ਚੱਲ ਮੈਂ ਪ੍ਰੋਪਰ ਤਰੀਕੇ ਨਾਲ ਸਟਰਗਲ ਕਰਦਾ ਵੀ ਮੈਂ ਛੁੱਟੀ ਲੈ ਲੈਣਾ ਵਿਦਆਊਟ ਪੇ, ਉਹ ਵੀ ਨਹੀਂ ਮਿਲੀ।
ਠੀਕ ਹੈ। ਹੂੰ।
ਫਿਰ ਮੈਂ, ਤੁਸੀਂ ਸੱਚ ਕਰਕੇ ਜਾਣਿਓ, ਗੁੱਡ ਮਾਰਨਿੰਗ ਕੈਸਟ ਆਉਣ ਤੋਂ ਪਹਿਲਾਂ ਮੈਂ ਇੱਕ ਦਿਨ ਇਹ ਫੈਸਲਾ ਕਰ ਲਿਆ ਵੀ ਆਪਾਂ ਨੌਕਰੀ ਨਹੀਂ ਕਰਨੀ, ਬਣੇ ਚਾਹੇ ਕੁਛ ਨਾ ਬਣੇ।
ਹੂੰ। ਅੱਛਾ।
ਸੱਚੀ ਪਤਾ ਨਹੀਂ ਉਹ ਕਮਲ ਮਾਰਨ ਵਾਲੀ ਗੱਲ ਹੀ ਸੀ ਵੈਸੇ ਉਦੋਂ।
ਬਿਲਕੁਲ ਸਹੀ ਗੱਲ ਹੈ।
ਤੇ
ਨਹੀਂ ਤਾਂ ਬੰਦਾ ਆਮ ਤੌਰ ਤੇ ਸੋਚਦਾ ਯਾਰ ਕਲਾਕਾਰੀ 'ਚ ਹਜੇ ਹਿੱਟ ਨਹੀਂ ਹੋਏ, ਬੈਕਅਪ ਰੱਖੀ ਆਪਦੇ ਕੋਲ।
ਹਾਂ, ਬੈਕਅਪ ਪੂਰਾ ਹੀ ਸੀਗਾ ਜੀ, ਉਹ ਪੈਨਸ਼ਨੇਬਲ ਜੌਬ ਸੀਗੀ, ਅੱਗੇ ਵੀ ਪ੍ਰਮੋਸ਼ਨ ਮੇਰੀ ਮਤਲਬ ਗਾਂਹ ਸੀਗੇ ਚਾਂਸਸ।
ਹੂੰ। ਠੀਕ ਹੈ।
ਉਸ ਤੋਂ ਪਿੱਛੋਂ ਕੀ ਹੋਇਆ ਕਿ 15-20 ਦਿਨਾਂ ਬਾਅਦ ਕੈਸਟ ਆਉਂਦੀ ਹੈ ਜੀ ਗੁੱਡ ਮਾਰਨਿੰਗ, 20-25 ਦਿਨ ਬਾਅਦ।
ਅੱਛਾ।
ਚਲੋ ਮਾਲਕ ਨੇ ਬਾਂਹ ਫੜ ਲਈ, ਕਹਿ ਲਓ ਵੀ ਉਹਨੂੰ ਇਹ ਹੋ ਗਿਆ ਵੀ ਇਹਨੂੰ ਤਾਂ ਹੁਣ ਬਾਬੇ ਨੂੰ ਹੋ ਗਿਆ, ਇਹਨੂੰ ਸੰਭਾਲਣਾ ਹੀ ਪਊਗਾ।
ਉਹ ਗੀਤ ਵੀ ਤੁਸੀਂ ਆਪ ਲਿਖਿਆ?
ਹਾਂਜੀ।
ਤੁਸੀਂ ਬਹੁਤਾ ਆਪਦੇ ਲਈ ਆਪ ਹੀ ਲਿਖਿਆ ਹੈ, ਮਤਲਬ 100% ਹੀ ਤੁਸੀਂ ਆਪਣਾ ਗਾਇਆ?
ਨਹੀਂ, 100% ਨਹੀਂ ਹੈ। ਕੁਝ ਗਾਣੇ ਮਤਲਬ ਉਹਦੇ ਵਿੱਚ ਵੀ ਉਹ ਜਿਹੜਾ ਆਈਡੀਆ ਸੀਗਾ, ਉਹ ਪਿੰਦਰ ਮਾਨ ਗਿੱਦੜਬਾਹੇ ਤੋਂ ਸੀ ਮੁੰਡਾ, ਉਹ ਸਾਰਾ ਦਿਨ ਗੁੱਡ ਮਾਰਨਿੰਗ ਕਰਦਾ ਰਹਿੰਦਾ ਸੀ, ਭਾਵੇਂ ਰਾਤ ਨੂੰ ਫੋਨ ਆਉਂਦਾ, ਹੋਰ ਬਾਈ ਗੁੱਡ ਮਾਰਨਿੰਗ ਕੀ ਹਾਲ ਹੈ।
ਹੂੰ। ਅੱਛਾ।
ਮੈਨੂੰ ਕਿਹਾ, ਮੈਂ ਕਿਹਾ ਯਾਰ ਵੀ ਇਹ ਤੇ ਗਾਣਾ ਲਿਖਦੇ ਆ।
ਹਾਂ।
ਉਹ ਕਹਿੰਦਾ ਬਾਈ ਜੀ ਤੁਸੀਂ ਗਾਣਾ ਲਿਖੋ ਤਾਂ ਫਿਰ ਮੇਰਾ ਵੀ ਮੇਰੇ ਤੋਂ ਆਈਡੀਆ ਆਇਆ, ਮੇਰਾ ਨਾਮ ਪਾ ਦਿਓ ਜੀ। ਸੋ ਪਾਇਆ ਵੀ ਉਹਦਾ ਨਾਮ ਵਿੱਚ।
ਉਦੋਂ ਡਿਊਟ ਦਾ ਪੂਰਾ ਜ਼ੋਬਨ ਸੀ।
ਹਾਂਜੀ
ਤੁਸੀਂ ਵੀ ਉਹ ਟ੍ਰੈਂਡ ਦੇ ਦੌਰ 'ਚ ਹੀ ਮਿਸ ਪੂਜਾ ਨੂੰ ਅਪਰੋਚ ਕੀਤਾ?
ਹਾਂਜੀ। ਮੈਂ ਐਕਚੁਅਲ 'ਚ ਮੇਰੇ ਦਿਮਾਗ 'ਚ ਕੁਝ ਨਹੀਂ ਸੀਗਾ ਕਿ ਉਹਨਾਂ ਨਾਲ ਕਰਨੀ ਹੈ ਕੈਸੇਟ। ਮੇਰੇ ਦਿਮਾਗ 'ਚ ਸੁਦੇਸ਼ ਜੀ ਸੀਗੇ, ਸੁਦੇਸ਼ ਕੁਮਾਰੀ ਜੀ, ਕਿਉਂਕਿ ਅਸੀਂ ਪਹਿਲਾਂ ਦੋ ਕੈਸੇਟਸ ਕਰ ਚੁੱਕੇ ਸੀਗੇ ਸੁਦੇਸ਼ ਕੁਮਾਰੀ ਦੇ ਨਾਲ।
ਹੂੰ। ਹੂੰ।
ਤੇ ਮੈਂ ਕੰਪਨੀ ਵਾਲਿਆਂ ਕੋਲ, ਸਾਡੇ ਇੱਥੇ ਕੰਪਨੀ ਵਾਲੇ ਜਿਹੜੇ ਸੀ ਬਠਿੰਡੇ ਗੋਇਲ ਮਿਊਜ਼ਿਕ ਵਾਲੇ ਸੀਗੇ, ਪਹਿਲੀ ਸੀਟਿੰਗ ਉਹਨਾਂ ਨਾਲ ਹੋਈ ਸੀ।
ਹੂੰ।
ਤਾਂ ਉਹ ਮੈਨੂੰ ਕਹਿੰਦੇ ਵੀ ਗੀਤਾਂ 'ਚੋਂ ਪੂਜਾ ਬੋਲਦੀ ਆ।
ਅੱਛਾ।
ਉਹ ਕਮਰਸ਼ੀਅਲ ਉਹਨਾਂ ਨੂੰ ਐਂਗਲ ਦਾ ਪਤਾ ਸੀ। ਚਲੋ ਜੀ ਅਸੀਂ ਅਪਰੋਚ ਕਰਕੇ ਫਿਰ ਉਹ ਕੈਸੇਟ ਰਿਕਾਰਡ ਕੀਤੀ, ਲਾਲ ਕਮਲ ਉਹਨਾਂ ਦਾ ਮਿਊਜ਼ਿਕ ਸੀਗਾ। ਤੇ ਉਹ ਫਿਰ ਵਧੀਆ ਹਿੱਟ ਹੋ ਗਈ ਕੈਸੇਟ, ਫਿਰ ਸਾਰੇ ਫਿਕਰ ਮੁੱਕ ਗਏ ਇੱਕ ਵਾਰੀ।
ਤੁਹਾਡੇ ਮੈਂ ਖਿਆਲ 90 ਦੇ ਦੌਰ 'ਚ ਧਰਮਪ੍ਰੀਤ ਹੋਰੀ ਸੁਪਰਸਟਾਰ ਸੀ।
ਹਾਂਜੀ, ਉਹ
ਹਰਦੇਵ ਮਾਈ ਨੰਗਲ, ਧਰਮਪ੍ਰੀਤ ਹੋਰੀ।
ਬਿਲਕੁਲ।
ਤੁਹਾਨੂੰ ਧਰਮਪ੍ਰੀਤ ਹੋਰਾਂ ਨੇ ਵੀ ਗਾਇਆ, ਸੁਰਿੰਦਰ ਸ਼ਿੰਦਾ ਜੀ ਨੇ ਵੀ ਗਾਇਆ, ਹੋਰ ਕਿਹੜੇ ਕਲਾਕਾਰਾਂ ਨੇ ਤੁਹਾਨੂੰ ਗਾਇਆ?
ਮੈਂ ਰਮਨ ਵੀਰੇ, ਉਹਨਾਂ ਦਿਨਾਂ ਦੇ ਵਿੱਚ ਜਦੋਂ ਪਹਿਲਾ ਗੀਤ, ਜਦੋਂ ਰਾਜ ਬਰਾੜ ਬਾਈ ਹੋਰਾਂ ਵਾਲਾ ਉਹ ਸਿਸਟਮ ਚੱਲਦਾ ਸੀ, ਉਦੋਂ ਕੈਸੇਟ ਇੱਕ ਆਈ ਸੀਗੀ ਰਾਣੀ ਰਣਦੀਪ ਹੋਰਾਂ ਦੀ, ਇਸ਼ਕੇ ਦੀ ਮਾਰ, ਅਮਰਦੀਪ ਭਾਜੀ ਹੋਰਾਂ।
ਹਾਂ, ਮੈਨੂੰ ਯਾਦ ਐਸੀ ਪੇਸ਼ ਕੇ ਦੀ ਮਾਰ।
ਹਾਂ, ਉਹਦੇ ਵਿੱਚ ਪਹਿਲਾ ਗੀਤ ਰਿਕਾਰਡ ਹੋਇਆ ਸੀਗਾ, ਕਿਹੜਾ ਘੋਲ ਕੇ ਤਵੀਤ ਪਲਾਇਆ ਵੇ ਲੱਗੀ ਤੇਰੇ ਮਗਰ ਫਿਰਾਂ।
ਠੀਕ ਹੈ।
ਤੇ ਫਿਰ ਉਹਨਾਂ ਦੂਜੀ ਕੈਸੇਟ 'ਚ ਵੀ ਗਾਣਾ ਆਇਆ। ਫਿਰ ਮੈਨੂੰ ਇਹ ਹੋ ਗਿਆ ਯਾਰ, ਐਜ਼ ਏ ਲਿਰਿਸਿਸਟ ਵੀ ਚਲੋ ਨਾਂ ਤਾਂ ਬਣਦਾ ਹੀ ਹੈ ਕਿਸੇ ਤਰੀਕੇ ਨਾਲ।
ਹਾਂ, ਬਿਲਕੁਲ ਠੀਕ ਹੈ।
ਤੇ ਉਹ ਫਿਰ ਕਾਫੀ ਮਿਹਨਤ ਕੀਤੀ। ਫਿਰ ਸਦੀਕ ਸਾਹਿਬ ਨੇ, ਧਰਮਪ੍ਰੀਤ ਹੋਰਾਂ ਨੇ, ਸੁਰਜੀਤ ਭੁੱਲਰ, ਬਲਕਾਰ ਬਾਈ, ਨਿਰਮਲ ਸਿੱਧੂ ਬਾਈ ਜੀ ਤੇ ਗਿੱਲ ਹਰਦੀਪ ਭਾਜੀ, ਸਾਰੇ।
ਸਦੀਕ ਸਾਹਿਬ ਨੇ ਕਿਹੜਾ ਗਾਣਾ ਗਾਇਆ?
ਸਦੀਕ ਸਾਹਿਬ ਨੇ ਡਿਊਟ ਸੀਗਾ, ਉਹ ਸੀਗਾ ਟੇਢੇ ਵਾਲ ਕਰਾ ਕੇ, ਕੰਨ ਵਿੱਚ ਮੁੰਦਰ ਜਿਹੀ ਪਾ ਕੇ, ਬਾਹਰਲੀ ਬੈਠਕ ਦੇ ਵਿੱਚ ਰੱਖਿਆ ਵਾਜਾ ਤੂੰ ਲਿਆ ਕੇ, ਤਰ੍ਹਾਂ ਤਰ੍ਹਾਂ ਦੇ ਬਾਣੇ ਜਿਹੇ ਪਾਉਣ ਲੱਗ ਗਿਆ ਵੇ, ਮੈਂ ਸੁਣਿਆ ਤੂੰ ਦਿਉਰਾ ਅੱਜ ਕੱਲ੍ਹ ਗਾਉਣ ਲੱਗ ਗਿਆ।
ਹਾਂ, ਅੱਛਾ ਅੱਛਾ ਅੱਛਾ।
ਹਾਂਜੀ ਹਾਂ।